ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਅੱਜ ਦੇ ਪੰਜਾਬ ਇੰਟਰਸਟ ਦੇ ਇਸ ਐਪੀਸੋਡ 'ਚ ਗੱਲ ਕਰਾਂਗੇ ਕਿ ਤਰਨਤਾਰਨ ਦੇ ਇੱਕ ਸਰਪੰਚ ਦਾ ਜਿਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੈਰਿਜ ਪੈਲੇਸ ਦੇ ਵਿੱਚ ਬੈਠੇ ਦਾ ਪੁਆਇੰਟ ਬਲੈਂਕ ਰੇਂਜ ਤੇ ਆ ਕੇ ਜਿਸ ਤਰ੍ਹਾਂ ਕਤਲ ਕੀਤਾ ਗਿਆ, ਉਸ ਤੋਂ ਬਾਅਦ, ਉਸ ਘਟਨਾ ਤੋਂ ਬਾਅਦ ਸਾਡੀ ਸਰਕਾਰ ਦਾ ਰਿਸਪੌਂਸ ਕੀ ਹੈ ਤੇ ਖਾਸ ਤੌਰ ਤੇ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੀ ਰਾਜ ਕਰਦੀ ਧਿਰ ਹੈਗੀ ਆ, ਉਹਦੀ ਬੇਬਸੀ ਔਰ ਆਮ ਆਦਮੀ ਪਾਰਟੀ 'ਚੋਂ ਜੋ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੀ ਬੇਬਸੀ ਆਪਣੇ ਸਾਹਮਣੇ ਹੈਗੀ ਆ। ਐਵੇਂ ਲੱਗਦਾ ਹੈ ਕਿ ਗੱਲ ਹੱਥੋਂ ਬਾਹਰ ਹੋ ਚੁੱਕੀ ਆ। ਐਂਡ ਅਮਨ ਅਰੋੜਾ ਜੀ ਜਿਸ ਤਰ੍ਹਾਂ ਇਹ ਸਰਪੰਚ ਜਿਨ੍ਹਾਂ ਦਾ ਕਤਲ ਕੀਤਾ ਗਿਆ ਜਰਮਲ ਸਿੰਘ, ਉਹਨਾਂ ਦੇ ਘਰ ਗਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੇ ਔਰ ਉਹਨਾਂ ਪਰਿਵਾਰਕ ਮੈਂਬਰਾਂ ਦੇ ਨਾਲ ਜੋ ਗੱਲਬਾਤ ਹੋਈ ਹੈ, ਉਸ ਗੱਲਬਾਤ ਦੇ ਆਧਾਰ ਦੇ ਉੱਤੇ ਮੈਂ ਅੱਜ ਦੀ ਵੀਡੀਓ ਤੁਹਾਡੇ ਸਾਹਮਣੇ ਬਣਾ ਰਹੀ ਹੈਗੀ ਆ। ਇਹ ਜੋ ਗੱਲਬਾਤ ਹੈ, ਇਹਨੂੰ ਸੁਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਹਾਰਡਲੀ 3 ਮਿੰਟ ਦੀ ਇਹ ਵੀਡੀਓ ਹੈ, ਜਿਹਦੇ ਵਿੱਚ ਇਹ ਜੋ ਸਰਪੰਚ ਹੈ ਜਿਹਦਾ ਕਤਲ ਕੀਤਾ ਗਿਆ ਹੈ, ਉਹਦੇ ਪਰਿਵਾਰ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਬੜੇ ਵਾਜਿਬ ਸਵਾਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਪੁੱਛੇ ਗਏ ਨੇ ਔਰ ਉਹਨਾਂ ਦਾ ਜਵਾਬ ਅਮਨ ਅਰੋੜਾ ਜੀ ਕੋਲ ਨਹੀਂ ਸੀਗਾ। ਪਹਿਲਾਂ ਤੁਸੀਂ ਇਸ ਵੀਡੀਓ ਨੂੰ ਵੇਖੋ ਜੋ ਕਿ ਮਹਿਜ਼ 3 ਮਿੰਟ ਦੀ ਹੈ, ਫਿਰ ਆਪਾਂ ਇਸ ਗੱਲ ਨੂੰ ਕੰਟੀਨਿਊ ਕਰਦੇ ਹਾਂ।
ਹੁਣ ਮੈਨੂੰ ਦਿੱਤਾ ਜਾ, ਉਹਨਾਂ ਨੂੰ ਇੱਕ ਗਨਮੈਨ ਦਿੱਤਾ ਹੈ, ਉਹ ਸ਼ਰਾਬ ਪੀ ਗਿਆ, ਟੱਲੀ ਰਹਿੰਦਾ ਸੀ। ਉਹਨੂੰ ਖੁਦ ਫਾਦਰ ਸਾਹਿਬ ਹੋਣੀ ਰਾਤ ਨੂੰ ਉਹਦੇ ਘਰ ਛੱਡ ਕੇ ਆਉਂਦੇ ਹੁੰਦੇ ਸੀ। ਮੈਂ ਜਾਣਨਾ ਚਾਹੁੰਦਾ ਜਿਹੜੀ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਉਹ ਕਿਸ ਬਲਬੂਤ, ਕਿਸ ਰੀਜ਼ਨ ਤੇ ਹੋਈ ਹੈ, ਕਿ ਉਹਨਾਂ ਨੂੰ ਥ੍ਰੈਟ ਘਟ ਗਿਆ ਸੀ?
ਸਿਕਿਉਰਿਟੀ ਦੇ ਕਿੰਨੇ, ਇੱਕ ਮੁੰਡਾ ਸੀਗਾ?
ਇੱਕੋ ਮੁੰਡਾ ਸੀ, ਇੱਕੋ ਸੀ, ਉਹ ਵੀ ਸ਼ਰਾਬ ਪੀ ਕੇ।
ਕਦੋਂ ਤੁਸੀਂ ਉਹ
ਅਸੀਂ ਜੀ ਉਹਦੀ ਆਪ ਦੀ ਸਿਕਿਉਰਿਟੀ ਆਪ ਹੀ ਕੀਤੀ ਜੀ ਸਾਰੇ ਪਰਿਵਾਰ ਨੇ।
ਰਾਤ ਕੋਠੇ ਦੇ ਉੱਤੇ ਹੀ ਰਫਲਾਂ ਲੈ ਕੇ ਕੋਠਿਆਂ ਦੇ ਉੱਤੇ ਬਹਿੰਦੇ ਰਹੇ ਹਾਂ।
ਸਾਰੀ ਸਾਰੀ ਰਾਤ
ਉਹਦੇ ਬਾਵਜੂਦ ਵੀ ਤਿੰਨ ਵਾਰਾਂ ਉਹ ਇੱਧਰ ਪਿੱਛੇ ਗੱਡੀਆਂ ਲਾ ਕੇ ਨਾ, ਇੱਥੇ ਵਿਰਸੋਂ ਵਲਟੋਹਾ ਦਾ ਭਵਨ ਆ ਪਿੱਛੇ, ਉਹਦੇ ਭਵਨ ਦੇ ਨਾਲ ਹੀ ਰਸਤਾ, ਉੱਥੇ ਗੱਡੀਆਂ ਰੁਕ ਜਾਂਦੀਆਂ, ਉੱਥੇ ਗੱਡੀਆਂ ਰੋਕ ਕੇ ਡਾਂਡੇ ਮੀਡੇ ਤੁਰ ਕੇ ਹੋਏ।
ਬੇਟਾ ਪਤਾ ਤੇ ਆਪਾਂ
ਸਰ ਚਾਰ ਵਾਰ ਘਰੇ ਆਏ ਆ, ਇੱਕ ਵਾਰ ਅਮਰ ਬਲਟੋਏ ਫਾਇਰਿੰਗ ਹੋਈ ਆ, ਠੀਕ ਹੈ ਜੀ। ਕੈਸੋ ਅਸੀਂ ਆਪਣੇ ਬਲਬੂਤੇ ਤੇ ਇੱਥੋਂ ਭਜਾਉਂਦੇ ਨੇ ਘਰਾਂ ਤੋਂ ਆਣ ਕੇ, ਸਾਡੇ ਗੁਆਂਢੀ ਸਾਥ ਦਿੰਦੇ ਰਹੇ, ਸਾਡੇ ਫੁੱਫੜ ਜੀ ਉਹ ਸਾਥ ਦਿੰਦੇ ਰਹੇ। ਉਹ ਕੱਢਿਆ ਜਦ ਤੱਕ ਇੰਸੀਡੈਂਟ ਦਾ ਸ਼ੁਰੂ ਹੋਇਆ, ਉਹ ਸਿਰਫ ਅਸੀਂ ਆਪਣੀ ਸਿਕਿਉਰਿਟੀ, ਆਪਣੀ ਗੱਡੀ ਬੁਲਟ ਪ੍ਰੂਫ ਲੈ ਕੇ ਤੁਰੇ ਫਿਰਦੇ ਸੀ। ਹੁਣ ਉਹ ਘਰੇ ਵੜ ਕੇ ਬਹਿ ਜਾਣ।
ਘਰੇ ਵੜ ਕੇ ਛੋਟੇ ਭਾਈ।
ਇਹ ਤੋਂ ਪਹਿਲਾਂ ਵੀ ਉਹਨਾਂ ਨੂੰ ਗੋਲੀ ਲੱਗੀ, ਇਹ ਤੋਂ ਪਹਿਲਾਂ ਵੀ ਸਰਪੰਚ ਸਾਹਿਬ ਨੂੰ ਗੋਲੀ ਲੱਗੀ।
ਹੈਂ?
ਹਾਂਜੀ, ਫੋਰਚੂਨਰ ਗੱਡੀ ਤੇ ਹਮਲਾ ਹੋਇਆ।
ਆਓ ਉੱਥੇ ਬੈਠ ਕਰ ਲਾ।
ਇਹ ਤੋਂ ਪਹਿਲਾਂ ਵੀ ਨਾ ਉਹਨਾਂ ਨੂੰ ਗੋਲੀ ਲੱਗੀ।
ਆਹ ਚੀਜ਼ ਤੇ ਹੋਈ ਨਾਲ ਡਰਾਈਵਰ
ਸਿਰਫ ਇੱਕ ਵਾਲ ਭਰ ਪਿੱਛੇ ਰਹਿ ਗਏ, ਨਹੀਂ ਨਹੀਂ ਪੈਰਾਲਾਈਜ਼ ਹੋ ਜਾਣਾ ਸੀ। ਇੱਥੋਂ ਕੰਨ ਤੋਂ ਸਿੱਧੀ ਗੋਲੀ ਗਈ, ਦਿਮਾਗ ਤੋਂ ਸਿਰਫ ਇੱਕ ਵਾਲ ਭਰ ਪਿੱਛੇ ਰਹਿ ਗਈ।
ਇੱਕ ਸਾਲ
ਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ।
ਇੱਕ ਸਾਲ ਵੀ ਨਹੀਂ ਹੋਇਆ ਇਸ ਚੀਜ਼ ਨੂੰ, ਮੈਨੂੰ ਲੱਗਦਾ ਹੈ ਇਹ 10 ਕੁ ਮਹੀਨੇ ਹੋਏ।
1 ਮਾਰਚ ਨੂੰ ਲੱਗੀ,
ਇੱਕ ਤਾਂ ਨਾ ਫੋਨ ਤੇ ਧਮਕੀਆਂ ਕੱਲੀਆਂ ਸਿੱਧੀਆਂ
ਮਾਰਚ ਦੀ ਗੱਲ ਹੈ।
ਮਾਰਚ।
ਵੀ ਜਦੋਂ ਦੁਕਾਨ ਤੇ ਪਹਿਲਾਂ ਦੋ ਵਾਰਾਂ ਗੋਲੀਆਂ ਚਲਾਈਆਂ, ਉਦੋਂ ਸਰਪੰਚ ਰੱਬੀ ਉਹ ਡਬਲ ਪੋਰਸ਼ਨ ਉਸਲੇ ਪੋਰਸ਼ਨ ਤੇ ਬੈਠਾ, ਉਹਨਾਂ ਥੱਲੇ ਮਾਰ ਗਏ ਉਹ ਗੋਲੀਆਂ।
ਹੂੰ
ਜਦੋਂ ਗੱਡੀ 'ਚ ਗੋਲੀਆਂ ਮਾਰੀਆਂ, ਡਰਾਈਵਰ ਦੇ ਹੱਥ 'ਚ ਵੱਜੀ ਤੇ ਸਰਪੰਚ ਸਾਹਿਬ ਦੇ ਇੱਥੇ ਕੰਨ 'ਚ ਵੱਜੀ ਸਿੱਧੀ।
ਵੱਜੀ ਵੱਜੀ ਜੀ।
ਹਾਂਜੀ,
ਹਾਂਜੀ, ਇੱਕ ਡਰਾਈਵਰ ਸਾਡਾ ਨਾਲ, ਉਹਨਾਂ ਦੇ ਹੱਥ 'ਚ ਵੱਜੀ।
ਵੱਜ ਗਈ ਗੋਲੀ ਲੱਗੀ।
ਜਦੋਂ ਉਹਨਾਂ ਪਿਸਟਲ ਕੀਤਾ, ਉਹਨੇ ਹੱਥ ਅੱਗੇ ਕੀਤਾ, ਉਹਦੇ ਆਹ ਹੱਥ ਉਂਗਲਾਂ ਹੱਥ ਅਜੇ ਵੀ ਵਿੰਗਾ।
ਉਹਨਾਂ ਦੇ ਹੱਥ 'ਚ ਵੱਜੀ। ਇੱਕ ਤਾਂ ਹੋਇਆ ਨਾ ਬੰਦੇ ਨੂੰ ਇਕੱਲਾ ਵੀ ਥ੍ਰੈਟ ਕਾਲਾਂ ਆਉਣ ਡੀਆਂ, ਉਹਨੂੰ ਆਪਾਂ ਗਨਮੈਨ ਕੀ ਦੇਣੇ, ਉਹ ਤਾਂ ਆਰੀ ਸਾਰੀ ਨੂੰ ਆਈ ਜਾਂਦੀਆਂ, ਇਹਨੂੰ ਆਪਾਂ ਨੇ ਆਈ ਜਾਂਦੀਆਂ, ਉਹਨੂੰ ਆਈ ਜਾਂਦੀਆਂ। ਉਹ ਬੰਦੇ ਤੇ ਗੋਲੀ ਵੱਜੀ ਪਹਿਲਾਂ। ਆਪਾਂ ਕੀ ਡੀਕਦੇ ਆ ਵੀ ਬੰਦਾ
ਉਹਨਾਂ ਬੰਦਿਆਂ ਦੀ ਪਰਚੇ ਵੀ ਹੋਈ ਉਹਨਾਂ ਬੰਦਿਆਂ ਦੇ।
ਕਿਆ ਉਹਨਾਂ ਥ੍ਰੈਟ ਉਹਨਾਂ ਵੱਲੋਂ ਬੰਦੇ ਉਸੇ ਬੰਦੇ ਵੱਲੋਂ ਹੀ ਸੀਗੀ?
ਸੇਮ
ਉਸੇ ਬੰਦੇ ਨੂੰ
ਉਸ ਬੰਦੇ ਨੂੰ ਇੱਕ ਦੋ ਵਾਰ ਵਾਰ ਆਈ ਹੈ।
ਚੀਜ਼ ਦੀ ਲੈ ਰਿਹਾ ਤੋਹਮਤ ਲਾਉਣ ਨੂੰ, ਜਸਟੀਫਿਕੇਸ਼ਨ ਮੰਗ ਪੈਸੇ ਰਿਹਾ, ਜਿਹਨੇ ਵੀ ਇਹ
ਕੌਣ?
ਇਹ ਤੋਂ
ਕੰਮ ਕੀਤਾ
ਜਿਹਨੇ ਮੰਗਦਾ
ਮਤਲਬ ਜਿਹੜਾ ਮੰਗਦਾ ਪੈਸੇ
ਤੇ ਉਹ ਲਾ ਰਿਹਾ, ਇਹ ਤੋਹਮਤ ਲਾ ਰਿਹਾ ਵੀ ਅਸੀਂ ਉਹਦਾ ਘੱਟ ਹੋਇਆ
ਪੈਸੇ
ਉਹ ਜਿਹੜਾ ਹੈਗਾ
ਵੀ ਸਰਪੰਚ,
XYZ ਕਰਕੇ।
ਪ੍ਰਭ ਦਾ ਸਵਾਲ।
ਉਹ ਕਹਿੰਦਾ ਵੀ ਸਰਪੰਚ ਨੇ ਮੇਰਾ ਘਰ ਢੋਇਆ ਸੀ, ਇਸ ਕਰਕੇ ਮੈਂ ਸਰਪੰਚ ਨੂੰ ਮਾਰਿਆ। ਸਰਪੰਚ ਨੂੰ ਘਰ ਢਾਉਣ ਬਾਰੇ ਕੋਈ ਪਤਾ ਨਹੀਂ, ਠੀਕ ਆ। ਪੁਲਿਸ ਨੇ ਆਪ ਜੇਸੀਬੀ ਲਿਆਂਦੀ, ਉਹਦੀਆਂ ਕੰਧਾਂ ਢਾਤੀਆਂ।
ਕੀ ਸਰ? ਨਹੀਂ ਨਹੀਂ ਚਾਚਾ ਜੀ, ਪੁਲਿਸ ਕੋਈ ਬੰਦਾ ਪੈਸੇ ਪੁਲਿਸ ਨੂੰ ਦੇ ਕੇ ਘਰ ਢਵਾ ਸਕਦਾ ਕਿਸੇ ਦਾ ਜੀ?
ਨਹੀਂ, ਕਿੱਥੇ? ਨਹੀਂ ਨਹੀਂ, ਛੋਟੇ ਕੋਈ ਤੁਹਾਡੀ ਗੱਲ ਸਮਝ ਗਿਆ ਵੀ ਇਹਦਾ ਪਿੰਡ ਕਿਹੜਾ ਉਹਦਾ?
10-12 ਨਾਲ ਹੀ ਪਿੰਡ ਆ ਜੀ।
ਦਸ ਵਾਲਾ।
ਹਾਂਜੀ
ਅੱਛਾ, ਉਹ ਉਹਦਾ ਘਰ ਤੇ ਆਇਆ ਸੀ ਨਸ਼ੇ ਨੁਸ਼ੇ ਵਾਲਿਆਂ ਚ।
ਉਹ ਕੰਧਾਂ ਜਿਹੜੀਆਂ ਢੱਠੀਆਂ ਸੀ ਨਾ,
ਹਾਂਜੀ, ਇਹ ਨਹੀਂ ਆਪਾਂ ਨੂੰ ਪਤਾ।
ਨਹੀਂ।
ਤੁਸੀਂ ਸੁਣਿਆ ਇਸ ਗੱਲਬਾਤ ਨੂੰ ਕਿ ਅਮਨ ਅਰੋੜਾ ਜੀ ਨੂੰ ਕਿਸ ਤਰ੍ਹਾਂ ਮ੍ਰਿਤਕ ਸਰਪੰਚ ਜਰਮਲ ਸਿੰਘ ਦੇ ਪਰਿਵਾਰ ਵੱਲੋਂ ਸਵਾਲ ਕੀਤੇ ਗਏ ਨੇ ਤੇ ਅਮਨ ਅਰੋੜਾ ਜੀ ਕੋਲ ਕੋਈ ਵੀ ਜਵਾਬ ਨਹੀਂ ਸੀ। ਸਵਾਲ ਕੀ ਸੀ? ਸਭ ਤੋਂ ਪਹਿਲਾਂ ਉਹਨਾਂ ਦੇ ਬੇਟੇ ਵੱਲੋਂ ਪੁੱਛਿਆ ਗਿਆ ਕਿ ਕੇਵਲ ਇੱਕ ਪੁਲਿਸ ਜਿਹੜਾ ਗਾਰਡ ਹੈ ਉਹਨਾਂ ਨੂੰ ਮਿਲਿਆ ਹੋਇਆ ਸੀ ਉਹਨਾਂ ਦੇ ਫਾਦਰ ਨੂੰ, ਔਰ ਉਹ ਵੀ ਅਕਸਰ ਸ਼ਰਾਬ ਦੀ ਹਾਲਤ ਦੇ ਵਿੱਚ ਰਹਿੰਦਾ ਸੀ ਤੇ ਉਹਨੂੰ ਛੱਡਣ ਲਈ ਉਹਨਾਂ ਦੇ ਫਾਦਰ ਖੁਦ ਘਰ ਤੱਕ ਜਾਂਦੇ ਸੀ। ਦੂਸਰੀ ਗੱਲ ਉਹਨਾਂ ਨੇ ਕਹੀ ਕਿ ਉਹ ਜਾਣਨਾ ਚਾਹੁੰਦੇ ਨੇ ਕਿ ਉਹਨਾਂ ਦੀ ਫਾਦਰ ਦੀ, ਜਰਮਲ ਸਿੰਘ ਜਿਹੜੇ ਸਰਪੰਚ ਦਾ ਕਤਲ ਹੋਇਆ, ਉਹਦੀ ਸਿਕਿਉਰਿਟੀ ਕਿਉਂ ਘਟਾਈ ਗਈ ਹੈਗੀ ਆ, ਮਤਲਬ ਕਿ ਬੀਤੇ ਸਮੇਂ 'ਚ ਕੋਈ ਸਿਕਿਉਰਿਟੀ ਦੀ ਕਟੌਤੀ ਕੀਤੀ ਗਈ ਹੈ। ਤੇ ਉਹਨਾਂ ਨੇ ਸਵਾਲ ਅਮਨ ਅਰੋੜਾ ਜੀ ਨੂੰ ਪੁੱਛਿਆ ਕਿ ਕੀ ਥ੍ਰੈਟ ਘਟ ਗਿਆ ਸੀ? ਬਹੁਤ ਬੇਬਸ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਜੋ ਸਰਕਾਰ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਨੇ, ਜੋ ਇੱਕ ਵੱਡੇ ਕੱਦ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਵਿੱਚ। ਇਸ ਤੋਂ ਅੱਗੇ ਅਮਨ ਅਰੋੜਾ ਜੀ ਸਾਹਮਣੇ ਇਹ ਤੱਥ ਪੇਸ਼ ਕਰ ਰਿਹਾ ਹੈ ਪੀੜਤ ਪਰਿਵਾਰ ਕਿ ਉਹਨਾਂ ਵੱਲੋਂ ਕਿਵੇਂ ਆਪ ਹੋ ਕੇ, ਆਪ ਅੱਗੇ ਹੋ ਕੇ, ਆਪਣੇ ਕੋਠਿਆਂ ਤੇ ਚੜ੍ਹ ਕੇ, ਆਪਣੀਆਂ ਰਫਲਾਂ ਨਾਲ ਪਕੜ ਕੇ ਖੁਦ ਸਿਕਿਉਰਿਟੀ ਜਿਹੜੀ ਆ ਆਪਣੇ ਇਸ ਜੀ ਦੀ ਕੀਤੀ ਜਾ ਰਹੀ ਸੀਗੀ। ਇਹਦੇ ਤੋਂ ਐਵੇਂ ਮਹਿਸੂਸ ਹੁੰਦਾ ਹੈ ਕਿ ਸਾਡੀ ਸਟੇਟ ਦੇ ਵਿੱਚ ਪੁਲਿਸ ਤੇ ਭਰੋਸਾ ਤੇ ਪੁਲਿਸ ਨਾਮ ਦੀ ਕੋਈ ਵੀ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਖਤਮ ਹੋ ਚੁੱਕੀ ਹੈ ਤੇ ਲੋਕ ਹੁਣ ਸਾਰੀ ਗੱਲ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਚੁੱਕੇ ਨੇ ਕਿ ਸਾਨੂੰ ਆਪਣੀ ਰੱਖਿਆ ਜਿਹੜੀ ਉਹ ਖੁਦ ਕਰਨੀ ਪਏਗੀ। ਇਸ ਤੋਂ ਅੱਗੇ ਪਰਿਵਾਰ ਦੱਸਦਾ ਹੈ ਕਿ ਕਿਵੇਂ ਚਾਰ ਵਾਰੀ ਇਹ ਜਿਹੜੇ ਧਮਕੀਆਂ ਦੇਣ ਵਾਲੇ ਸੀਗੇ, ਜਿਹੜੇ ਉਹਨਾਂ ਨੂੰ ਮਾਰਨਾ ਚਾਹੁੰਦੇ ਸੀ, ਉਹਨਾਂ ਦੇ ਘਰ ਤੱਕ ਵੀ ਆਏ ਚਾਰ ਵਾਰੀ, ਔਰ ਗੁਆਂਢੀਆਂ ਨੇ, ਰਿਸ਼ਤੇਦਾਰਾਂ ਨੇ ਅੱਗੇ ਲੱਗ ਕੇ ਇਹ ਚਾਰ ਵਾਰੀ ਹਮਲੇ ਨੂੰ ਰੋਕਿਆ। ਇਸ ਤੋਂ ਇਲਾਵਾ ਇਹ ਪਰਿਵਾਰ ਦੱਸਦਾ ਕਿ ਇਸ ਤੋਂ ਪਹਿਲਾਂ ਵੀ ਦੋ ਵਾਰੀ ਉਹਨਾਂ ਤੇ ਹਮਲਾ ਹੋ ਚੁੱਕਾ, ਇੱਕ ਦੁਕਾਨ ਦੇ ਵਿੱਚ ਜਿਹਦੇ 'ਚ, ਔਰ ਦੂਸਰਾ ਇੱਕ ਗੱਡੀ ਜਦੋਂ ਚਲਾ ਰਹੇ ਸੀਗੇ ਉਸ ਗੱਡੀ ਤੇ ਵੀ ਹਮਲਾ ਹੋਇਆ, ਗੋਲੀਆਂ ਚੱਲੀਆਂ ਤੇ ਉਹਦੇ ਚੋਂ ਬਾਲ-ਬਾਲ ਬਚੇ ਨੇ ਇਹ ਜਿਹੜੇ ਸਰਪੰਚ, ਜਿਹਦੀ ਹੁਣ ਪਿਛਲੇ 2 ਦਿਨ ਪਹਿਲਾਂ ਇੱਕ ਮੈਰਿਜ ਪੈਲੇਸ ਦੇ ਵਿੱਚ ਉਸ ਪ੍ਰੋਗਰਾਮ ਦੇ ਵਿੱਚ, ਵਿਆਹ ਸਮਾਗਮ ਦੇ ਵਿੱਚ ਕਤਲ ਕਰ ਦਿੱਤਾ ਗਿਆ। ਇਸ ਪੀੜਤ ਪਰਿਵਾਰ ਦੀ ਵੀਡੀਓ ਤੋਂ ਇੱਕ ਚੀਜ਼ ਆਪਣੇ ਸਾਹਮਣੇ ਸਪਸ਼ਟ ਹੈ ਕਿ ਸਾਡੀ ਜਿਹੜੇ ਵੱਡੇ ਕੱਦ ਦੇ ਚਾਹੇ ਲੀਡਰ ਨੇ, ਅਮਨ ਅਰੋੜਾ ਹੋਣਾ ਵਰਗੇ, ਸਾਡੀ ਸਰਕਾਰ ਹੈ, ਇਹਦੇ ਕੋਲ ਇਹ ਸਪੀਚਲੈਸ ਹੈ, ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੈ ਇਸ ਪੀੜਤ ਪਰਿਵਾਰ ਨੂੰ ਦੇਣ ਦਾ। ਤੇ ਜਿਹੜੀ ਸਾਡੀ ਪੁਲਿਸ ਹੈ, ਇਹ ਇਹਨਾਂ ਗੈਂਗਸਟਰਾਂ ਦੇ ਅੱਗੇ, ਇਹਨਾਂ ਕ੍ਰਿਮੀਨਲਸ ਦੇ ਅੱਗੇ ਬਿਲਕੁਲ ਫੇਲ ਹੋ ਚੁੱਕੀ ਸਾਨੂੰ ਨਜ਼ਰ ਆ ਰਹੀ ਹੈ। ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਆਪਾਂ ਦੇਖਿਆ ਤਰਨਤਾਰਨ ਸਾਹਿਬ ਬਾਈ ਇਲੈਕਸ਼ਨ ਚੋਣ ਤੋਂ ਬਾਅਦ ਇੱਕ ਐਸਐਸਪੀ ਨੂੰ, ਇੱਕ ਯੰਗ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਇਹ ਕਹਿ ਕੇ ਕਿ ਉਹਨਾਂ ਵੱਲੋਂ ਜਿਹੜਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਹੈ ਉਹ ਨਹੀਂ ਸਹੀ ਢੰਗ ਦੇ ਨਾਲ ਲਿਆ ਗਿਆ ਹੈਗਾ। ਪਰ ਹੁਣ ਆਪਣੇ ਸਾਹਮਣੇ ਐਡੀ ਵੱਡੀ ਕਾਰਵਾਈ ਹੈਗੀ ਆ ਜਿਹਦੇ ਵਿੱਚ ਗੈਂਗਸਟਰਸ ਆਪਣਾ ਦਬਦਬਾ ਉਸ ਮਾਝਾ ਏਰੀਆ ਦੇ ਵਿੱਚ ਸਿੱਧੇ ਰੂਪ 'ਚ, ਸਾਫ਼ ਰੂਪ ਦੇ ਵਿੱਚ ਦੇਖੋ, ਪਹਿਲਾਂ ਉਹਨਾਂ ਤੇ ਕਿੰਨੇ ਹਮਲੇ ਹੋਏ ਨੇ ਲਗਾਤਾਰ, ਔਰ ਹੁਣ ਇਹਨਾਂ ਗੈਂਗਸਟਰਸ ਨੇ ਆਪਣੇ ਜੋ ਕਤਲ ਕਰਨ ਦਾ ਇਹ ਮਨਸੂਬਾ ਸੀ ਉਹਦੇ ਵਿੱਚੋਂ ਕਾਮਯਾਬ ਹੋਏ ਨੇ। ਕੋਈ ਵੀ ਰੀਜ਼ਨ, ਕੋਈ ਵੀ ਕ੍ਰਿਮੀਨਲ ਬੰਦਾ ਕੋਈ ਵੀ ਰੀਜ਼ਨ ਦੇ ਸਕਦਾ, ਉਸ ਰੀਜ਼ਨ ਦੇ ਨਾਲ ਆਪਾਂ ਸਹਿਮਤ ਹੋਈਏ ਨਾ ਹੋਈਏ, ਇਹ ਆਪਣੀ ਆਪਣੀ ਡਿਸਕ੍ਰਿਸ਼ਨ ਹੈਗੀ ਆ। ਬਟ the point is ਕਿ ਕਿਸੇ ਵੀ ਪੁਲਿਸ ਆਫੀਸਰ ਨੂੰ, ਸੀਨੀਅਰ ਪੁਲਿਸ ਆਫੀਸਰ ਨੂੰ, ਤਰਨਤਾਰਨ, ਅੰਮ੍ਰਿਤਸਰ ਸਾਹਿਬ ਏਰੀਏ ਦੇ ਕਿਸੇ ਵੀ ਲੋਕਲ ਥਾਣਾ ਲੈਵਲ ਦੇ ਪੁਲਿਸ ਆਫੀਸਰ ਨੂੰ, ਕਿਸੇ ਨੂੰ ਹਜੇ ਤੱਕ ਜ਼ਿੰਮੇਵਾਰ ਨਹੀਂ ਠਹਿਰਾਇਆ ਗਿਆ ਹੈ। ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਜਿਹੜਾ ਹੈ ਉਹ ਪੁਲਿਸ ਦੇ ਖਿਲਾਫ ਨਹੀਂ ਕੀਤਾ ਗਿਆ ਹੈ। ਗੈਂਗਸਟਰ ਉਸ ਏਰੀਏ ਦੇ ਵਿੱਚ, ਖਾਸ ਤੌਰ ਤੇ ਮਾਝਾ ਏਰੀਆ ਦੇ ਵਿੱਚ, ਆਪਾਂ ਨੂੰ ਇਸ ਪੀੜਤ ਪਰਿਵਾਰ ਦੀ ਵੀਡੀਓ ਸੁਣ ਕੇ ਪਤਾ ਲੱਗ ਰਿਹਾ ਹੈ, ਫਸਟ ਹੈਂਡ ਇਨਫੋਰਮੇਸ਼ਨ ਆਪਣੇ ਕੋਲ ਹੈ ਕਿ ਕਿਵੇਂ ਜਿਹੜੇ ਅਪਰਾਧਿਕ ਅਨਸਰ ਨੇ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਭਾਰੀ ਪੈ ਚੁੱਕੇ ਨੇ ਔਰ ਬੇਵਸ ਹੋ ਗਏ ਨੇ ਉੱਥੋਂ ਦੇ ਲੋਕ, ਉਹਨਾਂ ਨੂੰ ਆਪਣੀਆਂ ਸਿਕਿਉਰਿਟੀਆਂ ਦੇ ਲਈ ਹਥਿਆਰਬੰਦ ਹੋਣਾ ਪੈ ਰਿਹਾ ਤੇ ਜਿਸ ਤਰ੍ਹਾਂ ਬੁਲੇਟ ਪ੍ਰੂਫ ਗੱਡੀਆਂ ਐਂਡ ਆਲ that. And ਇਸ ਦਰਮਿਆਨ ਜਿਹੜਾ ਸਾਡਾ ਪ੍ਰਸ਼ਾਸਨ ਹੈ, ਸਾਡੀ ਜਿਹੜੀ ਪੁਲਿਸ ਹੈ, ਉਹ ਅਸ਼ੋਰ ਨਹੀਂ ਕਰ ਪਾ ਰਹੀ ਹੈ ਲੋਕਾਂ ਨੂੰ ਕਿ ਉਹ ਪੁਲਿਸ ਜਿਹੜੀ ਆ ਉਹ ਲੋਕਾਂ ਨੂੰ ਸੇਫ ਰੱਖੇਗੀ ਤੇ ਕੋਈ ਵੀ ਅਪਰਾਧਿਕ ਅਨਸਰ ਕਿਸੇ ਵੀ ਤਰ੍ਹਾਂ ਦੀ ਕੋਈ ਟਾਰਗੇਟਡ ਕਿਲਿੰਗ ਮੁਸਲਮ ਇਹ ਨਹੀਂ ਕਰ ਸਕਦਾ ਹੈਗਾ, ਖਾਸ ਤੌਰ ਤੇ ਟਾਰਗੇਟਡ ਕਿਲਿੰਗ। ਪਰ ਇਹਦੇ ਨਾਲ ਹੀ ਇੱਕ ਸੈਡ ਪਾਰਟ ਇਹ ਵੀ ਹੈਗਾ ਕਿ ਜਿਹੜੀ ਪੋਲੀਟੀਕਲ ਐਂਗਲ ਹੈ, ਜਿੱਥੇ ਸਾਡੇ ਪੋਲੀਟੀਕਲ ਪਰਸਨੈਲਿਟੀਜ਼ ਨੇ ਉਹ ਉਸ ਪਰਿਵਾਰ ਦੇ ਵਿੱਚ ਗਏ ਨੇ। ਅਮਨ ਅਰੋੜਾ, ਮੈਂ ਦੁਬਾਰਾ ਕਵਾਂਗੀ ਕਿ ਵੱਡੇ ਕੱਦ ਦੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਪਰ ਉਹਨਾਂ ਦੀ ਸਮਝ, ਉਹਨਾਂ ਦਾ ਜਿਹੜਾ ਕੌਨਫੀਡੈਂਸ ਹੈ, ਉਹ ਬੇਬਸ, ਲਾਚਾਰ ਨਜ਼ਰ ਆ ਰਹੇ ਨੇ ਜਦੋਂ ਉਸ ਪਰਿਵਾਰ ਦੀਆਂ ਕੰਪਲੇਂਟਸ ਜਿਹੜੀਆਂ ਨੇ ਉਹ ਸੁਣਦੇ ਨੇ। ਅਮਨ ਅਰੋੜਾ ਜੀ ਨੇ ਸਾਲ 2022 ਤੋਂ ਹੀ ਲਗਾਤਾਰ ਇਹੋ ਜਿਹੀਆਂ ਸਟੇਟਮੈਂਟਸ ਦਿੱਤੀਆਂ ਨੇ ਕਿ ਇਹ ਜਿਹੜੇ ਗੈਂਗਸਟਰਸ ਨੇ ਪੰਜਾਬ ਛੱਡ ਕੇ ਚਲੇ ਜਾਣ, ਇਹਨਾਂ ਨੂੰ ਅਕਲ ਸਿਖਾਈ ਜਾਊਗੀ ਵਗੈਰਾ ਵਗੈਰਾ। ਮੈਂ ਕੁਝ ਸੈਂਪਲ ਤੁਹਾਡੇ ਸਾਹਮਣੇ ਇੱਥੇ ਵੀਡੀਓ ਤੇ ਚਲਾ ਵੀ ਦਿੰਦੀ ਹਾਂ, ਜਿੱਥੇ ਅਮਨ ਅਰੋੜਾ ਜੀ ਦੇ ਇਹ ਬਿਆਨ 2022 ਤੋਂ ਹੀ ਸਾਡੇ ਸਾਹਮਣੇ ਨੇ। ਪਰ ਅਸੀਂ ਔਨ the other hand ਕੀ ਵੇਖ ਰਹੇ ਹਾਂ ਕਿ ਇਹ ਕੇਵਲ ਬਿਆਨ ਨੇ, ਇਹਨਾਂ ਦਾ ਕੋਈ ਵੀ ਅਸਰ ਨਹੀਂ ਹੋਇਆ। ਗਾਇਜ਼, ਕੋਈ ਪੋਲੀਟੀਸ਼ੀਅਨ ਹੈ, ਉਹਦੀ ਸਟੇਟਮੈਂਟ ਦਾ, ਉਹਦੇ ਬਿਆਨ ਦਾ ਕੋਈ ਅਸਰ ਨਾ ਹੋਣਾ ਆਪਣੇ ਆਪ ਹੀ ਉਸ ਇਨਸਾਨ ਦੀ, ਉਸ ਪੋਲੀਟੀਕਲ ਪਾਰਟੀ ਦੀ ਆਪਣੀ ਹੋਂਦ ਤੇ ਉਹਨਾਂ ਦੀ ਜਿਹੜੀ ਪੋਲੀਟੀਕਲ ਰਾਜਨੀਤਿਕ ਪਕੜ ਹੈ ਔਰ ਜਿਹਨੂੰ ਆਪਾਂ ਪਾਵਰ ਕਹਿੰਦੇ ਆ, ਉਹਦੇ ਉੱਤੇ ਵੱਡੇ ਸਵਾਲ ਖੜੇ ਕਰਦੇ ਕਿ ਕੇਵਲ ਬਿਆਨਬਾਜ਼ੀਆਂ ਨੇ। ਅਗਰ ਆਪਾਂ ਅਮਨ ਅਰੋੜਾ ਜੀ ਦੇ ਬਿਆਨ ਦੇਖੀਏ ਤਾਂ ਲਗਾਤਾਰ ਕਈ ਵਾਰੀ ਇਹੋ ਜਿਹੇ ਬਿਆਨ ਦੇ ਚੁੱਕੇ ਨੇ ਕਿ ਗੈਂਗਸਟਰ ਪੰਜਾਬ ਛੱਡ ਕੇ ਭੱਜ ਜਾਣ, ਪਰ ਹੋ ਨਹੀਂ ਰਿਹਾ ਉਵੇਂ। ਔਨ the ਕੰਟਰੈਰੀ, ਜਿਹੜੇ ਗੈਂਗਸਟਰਸ ਨੇ, ਹੋਰ ਅਪਰਾਧੀ ਕ੍ਰਿਮੀਨਲਸ ਨੇ, ਉਹ ਹੋਰ ਵੱਡੇ ਤੋਂ ਵੱਡੇ ਕ੍ਰਾਈਮ ਕਰਕੇ ਇੱਕ ਤਰ੍ਹਾਂ ਦੀ ਦਹਿਸ਼ਤ ਜਿਹੜੀ ਆ ਉਹ ਆਪਣੇ ਸਾਹਮਣੇ ਪਾ ਰਹੇ ਨੇ। ਪਰ ਪੰਜਾਬ ਦੀ ਸਰਕਾਰ ਦੇ ਵੱਡੇ ਲੀਡਰ ਨਾ ਹੀ ਆਪਣੀ ਸਰਕਾਰ ਨੂੰ ਕੋਈ ਸਵਾਲ ਕਰ ਰਹੇ ਨੇ, ਨਾ ਹੀ ਪੁਲਿਸ ਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਡਾਇਰੈਕਸ਼ਨਸ ਦੇ ਰਹੇ ਨੇ ਜਾਂ ਪੁਲਿਸ ਤੇ ਕੋਈ ਕਾਰਵਾਈ ਕਰ ਰਹੇ ਨੇ ਕਿ ਇਹ ਜਿਹੜਾ ਢਿੱਲਾਪਨ ਹੈ ਕਿਉਂ ਹੈ, ਔਰ ਨਾ ਹੀ ਇਹ ਅਮਨ ਅਰੋੜਾ ਹੋਣਾ ਵਰਗੇ ਵੱਡੇ ਕੱਦ ਦੇ ਲੀਡਰ ਆਪ ਕੋਈ ਪ੍ਰੋਮਿਸ ਕਰਨ ਦੀ ਕਪੈਸਿਟੀ ਦੇ ਵਿੱਚ ਹੈਗੇ ਨੇ। ਅਮਨ ਅਰੋੜਾ ਜੀ ਨੇ ਇੱਕੋ ਹੀ ਗੱਲ ਨੂੰ ਬਾਰ-ਬਾਰ ਰਿਪੀਟ ਕੀਤਾ 2022 ਚ ਵੀ ਤੇ ਹੁਣ ਵੀ ਕਿ ਇਹ ਜਿਹੜੇ ਗੈਂਗਸਟਰਸ ਨੇ ਪਿਛਲੀਆਂ ਸਰਕਾਰਾਂ ਦੀ ਪੈਦਾਇਸ਼ ਨੇ। ਆਪਾਂ ਮੰਨਦੇ ਹਾਂ ਇਸ ਗੱਲ ਨੂੰ ਕਿ ਇਹ ਹੋ ਸਕਦਾ ਹੈ ਗੈਂਗਸਟਰਸ ਦਾ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਪਿਛਲੀਆਂ ਸਰਕਾਰਾਂ ਵੇਲੇ ਵੀ ਸੀਗਾ, ਪਰ ਜਿਹੜੇ ਹੁਣ ਇਹ ਅਸੀਂ ਨਾਮ ਸੁਣਦੇ ਪਏ ਆ, ਇਹ ਨਵੇਂ ਨਾਮ ਨੇ। ਇਹ ਹੁਣ ਸਾਡੇ ਸਾਹਮਣੇ ਆ ਰਹੇ ਨੇ ਕਿ ਇਹ ਜਿਹੜੇ ਨਵੇਂ ਕ੍ਰਿਮੀਨਲਸ ਨੇ ਕਿਵੇਂ they have organized themselves in such a way ਕਿ across Punjab, across the state ਉਹ ਕਿਵੇਂ ਕ੍ਰਾਈਮ ਜਿਹੜਾ ਹੈ ਉਹ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਨੇ ਤੇ ਪੁਲਿਸ ਜਾਂ ਕੋਈ ਵੀ ਤੰਤਰ ਉਹਨਾਂ ਨੂੰ ਰੋਕ ਨਹੀਂ ਪਾ ਰਿਹਾ। ਇਹ ਬਹੁਤ ਈਜ਼ੀ ਹੁੰਦਾ ਅਮਨ ਅਰੋੜਾ ਲਈ ਜਾਂ ਕਿਸੇ ਵੀ ਹੋਰ ਪੋਲੀਟੀਸ਼ੀਅਨ ਦੇ ਲਈ ਇਸ ਘਰ ਦੇ ਵਿੱਚ ਅਫਸੋਸ ਕਰਨ ਜਾਣਾ, ਅਗਰ ਇੱਕ ਸ਼ਰਤ ਇਹਨਾਂ ਦੇ ਕੋਲ ਹੁੰਦੀ ਕਿ ਚਲੋ ਮੁਆਵਜ਼ਾ ਦੇ ਆਉਣੇ ਹੈਗੇ ਆ ਕਿਸੇ ਪਰਿਵਾਰ ਨੂੰ। ਆਪਾਂ ਅਕਸਰ ਦੇਖਿਆ ਕਿ ਜਦੋਂ ਮੁਆਵਜ਼ਾ ਦੇ ਦੇਵੇ ਕੋਈ ਵੀ ਪੋਲੀਟੀਸ਼ੀਅਨ, ਉੱਥੇ ਮੁਆਵਜ਼ੇ ਦਾ ਐਲਾਨ ਕਰ ਆਵੇ, ਤਾਂ ਜਿਹੜੀਆਂ ਗੱਲਾਂ ਨੇ ਬਹੁਤ ਆਸਾਨ ਹੋ ਜਾਂਦੀਆਂ ਨੇ ਪੋਲੀਟੀਸ਼ੀਅਨਸ ਦੇ ਲਈ। ਪਰ ਇਸ ਵਕਤ ਆਪਾਂ ਨੂੰ ਬੇਬਸੀ, ਲਾਚਾਰੀ ਜਿਹੜੀ ਆ ਉਹ ਸ਼ਰੇਆਮ ਨਜ਼ਰ ਆ ਰਹੀ ਹੈ ਤੇ ਫੋਕੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਦੇ ਨਾਲ ਲੀਡਰਾਂ ਦੀ ਕਿਸੇ ਵੀ ਤਰ੍ਹਾਂ ਯੂਜ਼ਫੁਲ ਨਹੀਂ ਹੈਗੀ, ਬਲਕਿ ਹਾਲਾਤ ਹੋਰ ਵਿਗੜ ਰਹੇ ਨੇ। ਇਸੇ ਨਾਲ ਹੀ ਮੈਂ ਇਸ ਵੀਡੀਓ ਨੂੰ ਖਤਮ ਕਰਾਂਗੀ ਆਖਰੀ ਸਵਾਲ ਪੁੱਛਦੇ ਹੋਏ ਕਿ ਜਿਹੜੀ ਸਟੇਟ ਹੈ ਸਾਡੀ, ਜੋ ਸਰਕਾਰ ਹੈ, ਇਹਨੂੰ ਚਲਾ ਕੌਣ ਰਿਹਾ ਹੈਗਾ। ਫਿਲਹਾਲ ਇਹ ਵੀਡੀਓ ਵੇਖਣ ਲਈ, ਮੇਰੇ ਨਾਲ ਜੁੜਨ ਲਈ ਤੁਹਾਡਾ ਬਹੁਤ ਧੰਨਵਾਦ। Thank you.